lohri special sale, ਬਹੁਤ ਸੋਹਣੇ ਸ਼ਾਲਾਂ ਵਾਲੇ ਸੂਟ ਨੇ ਤੇ ਕਲਰ ਵੀ ਬਹੁਤ ਸੋਹਣੇ ਆ। 7814352822 ਸਾਡਾ ਬੁਕਿੰਗ ਨੰਬਰ ਹੈ ਤੇ ਸਾਡੀ ਸ਼ਾਪ ਜਿਹੜੀ ਆ ਉਹ ਆ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ, ਮੇਨ ਬਾਜ਼ਾਰ ਦੇ ਵਿੱਚ ਸੱਜਣ ਕਲੋਥ ਹਾਊਸ। ਠੀਕ ਹੈ ਜੀ, ਅਗਰ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਲੋਕੇਸ਼ਨ ਲੈ ਸਕਦੇ ਆ। ਸਭ ਤੋਂ ਪਹਿਲਾ ਸੂਟ ਤੁਸੀਂ ਦੇਖਣਾ ਹੈ, ਇਹ ਡਾਰਕ ਅਨੀਅਨ ਟਾਈਪ ਸ਼ੇਡ ਆ, ਬਹੁਤ ਸੋਹਣਾ ਡਿਫਰੈਂਟ ਜਿਹੀ ਟੋਨ ਹੋਏਗੀ ਤੇ 1100 ਵਾਲੇ ਜਿਹੜੇ ਇਹ ਸ਼ਾਲ ਵਾਲੇ ਸੂਟ ਸੀਗੇ ਤੇ ਅੱਜ ਇਸ ਸੇਲ ਦੇ ਵਿੱਚ ਮਿਲਣਗੇ 795 ਪ੍ਰਾਈਸ ਦੇ ਨਾਲ। ਠੀਕ ਹੈ, ਗਰਮ ਸਟੱਫ ਆ, ਬਹੁਤ ਸੋਹਣਾ ਸਟੱਫ ਆ। ਨੈਕ ਲਾਈਨ ਦੀ ਪ੍ਰਿੰਟਿੰਗ ਆਏਗੀ, ਬਾਰਡਰ ਲਾਈਨ ਅੱਗੇ ਪਿੱਛੇ ਬਾਜੂ ਤੇ ਆਏਗੀ, ਬਾਕੀ ਫਲਾਵਰਿੰਗ ਆਏਗੀ, ਪਲੇਨ ਆਏਗਾ ਬਾਟਮ ਤੇ ਸ਼ਾਲ ਤੁਸੀਂ ਦੇਖਣਾ ਆ ਬਹੁਤ ਸੋਹਣਾ, ਨਿੱਘੇ ਸ਼ਾਲ ਨੇ, ਖੁੱਲੇ ਸ਼ਾਲ ਹੋਣਗੇ 795 ਪ੍ਰਾਈਸ ਦੇ ਵਿੱਚ। ਠੀਕ ਹੈ, ਲੇਟੈਸਟ ਸਟਾਕ ਆ, ਤੁਹਾਡੇ ਸਾਹਮਣੇ ਖੁੱਲਦਾ ਪਿਆ ਸਭ ਤੋਂ ਪਹਿਲੇ ਔਰ ਫੁੱਲ ਸਟਾਕ ਮਿਲੇਗਾ ਤੁਹਾਨੂੰ। ਠੀਕ ਹੈ, ਪ੍ਰਿੰਟਿੰਗ ਬਹੁਤ ਸੋਹਣੀ ਆ, ਕਲਰ ਬਹੁਤ ਸੋਹਣੇ ਆ, ਵਿੱਚ ਜਿਹੜੀ ਫਲਾਵਰਿੰਗ ਜਿਹੜੀ ਉਹ ਸ਼ੇਡਿੰਗ ਵਾਲੀ ਆ, ਬਹੁਤ ਸੋਹਣੇ ਜਿਹੇ ਕਲਰ ਹੋਣਗੇ। ਠੀਕ ਹੈ ਜੀ, ਤੇ ਆਨਲਾਈਨ ਪੇਮੈਂਟ ਕਰਨੀ ਹੈ 7814352822 ਤੇ ਤੁਸੀਂ ਪਹਿਲੇ ਸਕਰੀਨਸ਼ਾਟ ਸੈਂਡ ਕਰ ਦੇਣਾ, ਉਸ ਤੋਂ ਬਾਅਦ ਵਿੱਚ ਤੁਹਾਨੂੰ ਪੇਮੈਂਟ ਦਾ ਜਿਹੜਾ ਸਕੈਨਰ ਆ ਉਹ ਸੈਂਡ ਕੀਤਾ ਜਾਏਗਾ। ਠੀਕ ਹੈ, ਨੈਕਸਟ ਆ ਗਿਆ ਆ ਡਾਰਕ ਗ੍ਰੇ ਟਾਈਪ ਸ਼ੇਡ ਆ। ਠੀਕ ਹੈ, ਮਤਲਬ ਜੈਡ ਬਲੈਕ ਨਹੀਂ ਆ ਪਰ ਬਹੁਤ ਹੀ ਸੋਹਣਾ ਕਲਰ ਆ। ਠੀਕ ਹੈ, ਤੇ ਇਹਦਾ ਉੱਪਰ ਜਿਹੜੀ ਆ ਉਹ ਪ੍ਰਿੰਟਿੰਗ ਬਹੁਤ ਪਿਆਰੀ ਆ। ਠੀਕ ਹੈ, ਲਾਈਟ ਕਲਰਸ ਦੀ ਪ੍ਰਿੰਟਿੰਗ ਪੂਰੀ ਹਾਈਲਾਈਟ ਹੋ ਰਹੀ ਹੈ ਔਰ ਡਿਫਰੈਂਟ ਜਿਹੀ ਟੋਨ ਆਏਗੀ। ਠੀਕ ਹੈ, ਇਸ ਤਰ੍ਹਾਂ ਸੁਰਮੇ ਰੰਗਾ ਡਾਰਕ ਜਿਹੜੀ ਉਹ ਟੋਨ ਆ ਬਾਟਮ ਦੀ ਤੇ ਜਿਹੜੀ ਸ਼ਰਟ ਦਾ ਬੇਸ ਆ, ਨੈਕ ਲਾਈਨ ਤੇ ਜਿਹੜੀ ਉਹ ਬਾਰਡਰ ਆਏਗੀ, ਨੈਕ ਲਾਈਨ ਤੇ ਵੀ ਪੱਟੀ ਆਏਗੀ, ਬਾਰਡਰ ਆਏਗਾ, ਬਾਜੂ ਤੇ ਪੱਟੀ ਆਏਗੀ। ਔਰ ਤੁਸੀਂ ਸ਼ਾਲ ਦੀ ਇਹਦੇ ਪੱਲੇ ਚੈੱਕ ਕਰੋ, ਇਹਦੇ ਮਿਡਲ ਦੇ ਵਿੱਚ ਪ੍ਰਿੰਟਿੰਗ ਚੈੱਕ ਕਰੋ, ਸੈਲਫ ਵੀ ਆਏਗਾ, ਫਲਾਵਰਿੰਗ ਆਏਗੀ, ਸਟ੍ਰਿਪਸ ਆਉਣਗੀਆਂ। ਬਹੁਤ ਸੋਹਣੇ ਸੂਟ ਆ ਤੇ 795 ਪ੍ਰਾਈਸ, ਆਫਰ ਪ੍ਰਾਈਸ ਦੇ ਵਿੱਚ ਇਹ ਤੁਹਾਨੂੰ ਦੇ ਰਹੇ ਆ ਔਰ ਫੁੱਲ ਸਟਾਕ ਦੇ ਨਾਲ। ਇਹ ਨਹੀਂ ਹੈ ਕਿ ਇਹਦੇ ਵਿੱਚ ਕੋਈ ਇੱਕ ਇੱਕ ਦੋ ਦੋ ਸੂਟ ਨੇ ਤਾਂ ਕਰਕੇ ਅਸੀਂ ਆਫਰ ਲਾਈ ਆ, ਇਹ ਤੁਹਾਨੂੰ ਆਫਰ ਜਿਹੜੀ ਆ ਉਹ ਫੁੱਲ ਸਟਾਕ ਤੇ ਮਿਲੇਗੀ। ਠੀਕ ਹੈ, ਲੋਹੜੀ ਸਪੈਸ਼ਲ ਸੇਲ ਦੀ ਜਿਹੜੀ ਹੈ ਸਾਡੀ ਫਸਟ ਜਾਂ ਸੈਕਿੰਡ ਵੀਡੀਓ ਇਸ ਚੈਨਲ ਦੇ ਉੱਪਰ ਫਸਟ ਵੀਡੀਓ ਹੀ ਹੈ ਤੇ ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਦੇ ਉੱਪਰ ਵੀ ਕੱਲ੍ਹ ਤੋਂ ਜਿਹੜੀਆਂ ਉਹ ਵੀਡੀਓ ਸਟਾਰਟ ਹੋ ਚੁੱਕੀਆਂ ਨੇ, ਉਸ ਤੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਨੈਕਸਟ ਆਏਗਾ ਬਹੁਤ ਸੋਹਣਾ ਕਲਰ ਜੇ, ਇਹ ਜਿਹੜਾ ਕਲਰ ਹੈ ਨਾ ਇਹ ਥੋੜਾ ਮਹਿੰਦੀ ਟਾਈਪ ਵੀ ਹੈ, ਥੋੜਾ ਕਾਪਰ ਸ਼ੇਡ ਵੀ ਹੈ, ਡਿਫਰੈਂਟ ਜਿਹੀ ਟੋਨ ਆ। ਜਿਹੜਾ ਕਲਰ ਤੁਹਾਨੂੰ ਦਿਖਾਈ ਦੇ ਰਿਹਾ as it is same colour ਆਏਗਾ। ਬਹੁਤ ਸੋਹਣੀ ਕਲੈਰਿਟੀ ਦੇ ਨਾਲ ਵੀਡੀਓ ਬਣੀ ਆ। ਠੀਕ ਹੈ, ਸੇਮ ਟੋਨ, ਹਰ ਇੱਕ ਪ੍ਰਿੰਟਿੰਗ ਛੋਟੀ ਤੋਂ ਛੋਟੀ ਇਸ ਤੋਂ ਤੱਕ ਕਿ ਤੁਹਾਨੂੰ ਸੈਲਫ ਵੀ ਵਿੱਚ ਦਿਖਾਈ ਦੇ ਰਿਹਾ, ਇੰਨੀ ਜ਼ਿਆਦਾ ਸਾਫ਼ ਵੀਡੀਓ ਬਣੀ ਹੋਈ ਆ। ਠੀਕ ਹੈ, ਤੇ ਇਹਦੇ ਵਿੱਚ ਜਿਹੜਾ ਲਾਸਟ ਕਲਰ ਆ ਉਹ ਆ ਗਿਆ ਜੇ ਰਸਟ ਸ਼ੇਡ। ਠੀਕ ਹੈ, ਬਹੁਤ ਸੋਹਣੀ ਮਰੂਨ ਰਸਟ ਸ਼ੇਡ ਆ ਤੇ ਕਲਰ ਤੁਸੀਂ ਪ੍ਰਿੰਟਿੰਗ ਚੈੱਕ ਕਰ ਲੈਣੀ ਹੈ, ਸੇਮ ਕਲਰ ਆਏਗਾ, ਸੇਮ ਪ੍ਰਿੰਟਿੰਗ ਆਏਗੀ, ਕਲਰ ਡਿਫਰੈਂਟ ਆਏਗਾ ਔਰ ਪਲੇਨ ਆਏਗਾ ਬਾਟਮ। ਠੀਕ ਹੈ, ਗਰਮ ਸਟੱਫ ਦੇ ਵਿੱਚ ਬਾਟਮ, ਗਰਮ ਸਟੱਫ ਦੇ ਵਿੱਚ ਸ਼ਰਟ ਆ। ਠੀਕ ਹੈ, ਗਰਮ ਪਸ਼ਮੀਨਾ ਪੂਰਾ ਹੋਏਗਾ ਤੇ ਨਾਲ ਆਏਗਾ ਬਹੁਤ ਸੋਹਣਾ ਸ਼ਾਲ, ਖੁੱਲੇ ਡੁੱਲੇ ਸ਼ਾਲ ਨੇ, ਬੁੱਕਲ ਮਾਰੋ ਜੋ ਮਰਜ਼ੀ, ਜਿਵੇਂ ਸਾਈਡ ਤੇ ਲਓ ਬੁੱਕਲ ਮਾਰੋ, ਇੱਕਦਮ ਪਰਫੈਕਟ ਚੀਜ਼ ਆ। ਤੇ ਪੱਲੇ ਬਹੁਤ ਸੋਹਣੇ ਬਣੇ ਆ, ਮਿਡਲ ਦੇ ਵਿੱਚ ਪ੍ਰਿੰਟਿੰਗ ਆਏਗੀ। ਠੀਕ ਹੈ, ਪ੍ਰਿੰਟਡ ਸ਼ਾਲ ਤੇ ਪ੍ਰਿੰਟਡ ਆਏਗੀ ਇਸ ਦੀ ਸ਼ਰਟ, ਪਲੇਨ ਬਾਟਮ ਦੇ ਨਾਲ ਸੂਟ ਆ 795 ਪ੍ਰਾਈਸ ਦੇ ਨਾਲ। ਠੀਕ ਹੈ, ਲੋਹੜੀ ਸਪੈਸ਼ਲ ਸੇਲ ਆ ਤੇ ਕਲਰ ਵੀ A1 ਆਉਣਗੇ, ਡਾਰਕ ਸ਼ੇਡਸ ਆਉਣਗੀਆਂ, ਜਿਸ ਤਰ੍ਹਾਂ ਕਿ ਤੁਸੀਂ ਲੋਹੜੀ ਦੇ ਵਾਸਤੇ ਗਿਫਟ ਕਰਨਾ ਹੋਏ, ਬਹੁਤ ਸੋਹਣੇ, ਆਪਣੇ ਲਈ ਲੈਣੇ ਹੋਣ, ਬਹੁਤ ਸੋਹਣੇ ਸੂਟ ਨੇ। ਠੀਕ ਹੈ, ਤੇ ਇਹਦੇ ਵਿੱਚ ਜਿਹੜਾ ਆ ਇੱਕ ਹੋਰ ਕਲਰ ਆ, ਠੀਕ ਹੈ। ਫਰੋਜ਼ੀ ਡਾਰਕ ਸ਼ੇਡ ਆ, ਚੈੱਕ ਕਰੋ ਤੁਸੀਂ ਇਹਦਾ, ਬਹੁਤ ਸੋਹਣਾ ਮੋਰ ਪੰਖੀਆ ਟਾਈਪ ਵੀ ਸ਼ੇਡ ਹੁੰਦੀ ਆ, ਫਰੋਜ਼ੀ ਡਾਰਕ ਸ਼ੇਡ ਵੀ ਆਉਂਦੀ ਆ। ਬਹੁਤ ਸੋਹਣਾ ਪ੍ਰਿੰਟ, ਬਹੁਤ ਸੋਹਣੀ ਜੀ ਇਹਦੀ ਆਏਗੀ ਲੁੱਕ, ਠੀਕ ਹੈ। ਤੇ ਇਹ ਆ ਗਿਆ ਇਸ ਦਾ I think fifth colour, ਠੀਕ ਹੈ। Full to full stock, full stock ਨਾਲੋਂ ਵੀ ਤੁਹਾਨੂੰ ਇੱਕ ਵੱਧ ਮਿਲ ਰਿਹਾ, ਠੀਕ ਹੈ। ਚੈੱਕ ਕਰਨਾ ਹੈ ਔਰ ਇਹਦੀ ਪ੍ਰਿੰਟਿੰਗ ਬਹੁਤ ਸੋਹਣੀ ਆ, ਲਾਜਵਾਬ ਪ੍ਰਿੰਟਿੰਗ ਆਏਗੀ। ਇੱਕ ਵਾਰੀ ਤੁਸੀਂ ਸਾਰੀ ਜਿਹੜੀ ਉਹ ਚੈੱਕ ਕਰ ਲੈਣਾ। 795 ਪ੍ਰਾਈਸ ਦੇ ਵਿੱਚ ਜਿਹੜੀ ਤੁਹਾਨੂੰ ਇਹ ਵਾਲੀ ਕਲੈਕਸ਼ਨ ਮਿਲ ਜੇਗੀ। 7814352822 ਤੇ ਤੁਸੀਂ ਬੁਕਿੰਗ ਕਰਾ ਲੈਣੀ ਆ। ਔਰ ਜਿਵੇਂ ਕਿ ਅਸੀਂ ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ ਹਰ ਮੰਥ ਦੇ ਲਾਸਟ ਵਿੱਚ ਸੂਟ ਦਾ ਗਿਫਟ ਦਿੰਨੇ ਆ, ਇਸ ਵਾਰ ਦਵਾਂਗੇ ਆਪਾਂ ਲੋਹੜੀ ਦੇ ਉੱਪਰ, ਠੀਕ ਹੈ। ਤੇ ਆ ਵੀਡੀਓਜ਼ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ।